ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾ ਰਹੇ ਹਾਂ ਜੀ ਪਾਵਨ ਇਤਿਹਾਸਕ ਸਥਾਨ ਚਰਨ ਛੋਹ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਸੱਜੇ ਪੈਰ ਦੇ ਨਾਲ ਗੰਗਾ ਪ੍ਰਗਟ ਕੀਤੀ ਸੀ, ਜੋ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਨਿਰੰਤਰ ਵਗ ਰਹੀ ਹੈ, ਚੱਲ ਰਹੀ ਹੈ। ਸੋ ਉਸ ਪਾਵਨ ਸਥਾਨ ਦੇ ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ। ਬਹੁਤ ਹੀ ਸੁੰਦਰ ਪਹਾੜਾਂ, ਦਰਖਤਾਂ ਤੇ ਹਰਿਆਲੀ ਦੇ ਵਿੱਚ ਘਿਰਿਆ ਹੋਇਆ ਇਹ ਪਾਵਨ ਸਥਾਨ। ਲਓ ਜੀ, ਆਪਾਂ ਪਹੁੰਚ ਗਏ ਸ਼੍ਰੀ ਖੁਰਾਲਗੜ੍ਹ ਸਾਹਿਬ। ਇਹ ਸਾਹਮਣੇ ਸੰਗਤ ਦੀ ਰਿਹਾਇਸ਼ ਵਾਸਤੇ ਬਹੁਤ ਸੋਹਣੇ ਕਮਰੇ ਬਣਾਏ ਹੋਏ ਹਨ। ਇਧਰ ਸ਼੍ਰੀ ਨਿਸ਼ਾਨ ਸਾਹਿਬ, ਸਾਹਮਣੇ ਦਰਬਾਰ ਸਾਹਿਬ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ। ਇੱਧਰ ਸੰਗਤਾਂ ਦੀ ਖਰੀਦੋ ਫਰੋਖਤ ਵਾਸਤੇ ਬਹੁਤ ਹੀ ਸੁੰਦਰ ਦੁਕਾਨਾਂ ਬਣੀਆਂ ਹੋਈਆਂ ਹਨ, ਜਿਸ ਤੋਂ ਸੰਗਤਾਂ ਆਪਣੀ ਲੋੜ ਅਨੁਸਾਰ ਵਸਤਾਂ ਖਰੀਦਦਾਰੀ ਕਰਦੀਆਂ ਹਨ। ਸਭ ਤੋਂ ਪਹਿਲਾਂ ਆਪਾਂ ਜੀ ਦਰਬਾਰ ਸਾਹਿਬ ਵਿਖੇ ਪਹੁੰਚੇ ਹਾਂ। ਦਰਬਾਰ ਸਾਹਿਬ ਦੇ ਵਿੱਚ ਸੱਜੇ ਹੱਥ ਉਹ ਪਾਵਨ ਖਰਾਸ ਤੁਸੀਂ ਦਰਸ਼ਨ ਕਰ ਰਹੇ ਹੋ, ਜਿਸ ਨੂੰ ਰਾਜਾ ਬੈਨ ਨੇ ਭਗਤ ਰਵਿਦਾਸ ਜੀ ਨੂੰ ਚਲਾਉਣ ਦੀ ਸਜ਼ਾ ਦਿੱਤੀ ਸੀ, ਜੋ ਆਪਣੇ ਆਪ ਚੱਲਣ ਲੱਗ ਪਏ ਸਨ। ਇਹ ਸਾਰਾ ਇਤਿਹਾਸ ਆਪਾਂ ਅੱਗੇ ਜਾ ਕੇ ਜੋ ਚਰਨ ਛੋਹ ਗੰਗਾ ਪਾਵਨ ਸਥਾਨ ਬਣਿਆ ਹੈ, ਉੱਥੇ ਪਹੁੰਚ ਕੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰੋ। ਧੰਨ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਚਰਨ ਛੋਹ ਗੰਗਾ ਅੰਮ੍ਰਿਤ ਕੁੰਡ। ਧੰਨ ਗੁਰੂ ਰਵਿਦਾਸ ਜੀ ਦਾ ਸਜਿਆ ਹੋਇਆ ਸੁੰਦਰ ਸਰੂਪ ਅਤੇ ਸੁੰਦਰ ਦਰਬਾਰ ਸਾਹਿਬ, ਜੋ ਸੁੰਦਰਤਾ ਦਾ ਬੇਜੋੜ ਨਮੂਨਾ, ਜਿਸ ਦੇ ਆਪ ਸੰਗਤ ਜੀਓ ਦਰਸ਼ਨ ਕਰ ਰਹੇ ਹੋ। ਚਾਂਦੀ ਦੀ ਬਣੀ ਹੋਈ ਸੁੰਦਰ ਪਾਲਕੀ। ਸੋ ਅੰਮ੍ਰਿਤ ਵੇਲੇ ਸੰਗਤਾਂ ਵੱਲੋਂ ਰਲ ਮਿਲ ਕੇ ਇੱਥੇ ਪ੍ਰਭਾਤ ਫੇਰੀ ਵੀ ਕੱਢੀ ਜਾਂਦੀ ਹੈ, ਜਿਸ ਵਿੱਚ ਭਗਤ ਰਵਿਦਾਸ ਜੀ ਦੁਆਰਾ ਉਚਾਰਨ ਕੀਤੀ ਪਾਵਨ ਬਾਣੀ ਆਰਤੀ ਦਾ ਸੰਗਤਾਂ ਵੱਲੋਂ ਗੁਣ ਗਾਇਨ ਕੀਤਾ ਜਾਂਦਾ ਹੈ, ਜੋ ਬਹੁਤ ਹੀ ਰਸਮਈ ਹੁੰਦਾ ਹੈ। ਆਓ ਦਰਬਾਰ ਸਾਹਿਬ ਤੋਂ ਅੱਗੇ ਉਸ ਪਵਿੱਤਰ ਜਗ੍ਹਾ ਚਰਨ ਛੂਹ ਗੰਗਾ 'ਤੇ ਚੱਲਦੇ ਹਾਂ, ਜਿੱਥੇ ਗੁਰੂ ਰਵਿਦਾਸ ਜੀ ਨੇ ਗੰਗਾ ਪ੍ਰਗਟ ਕੀਤੀ। ਇਹ ਰਸਤੇ ਵਿੱਚ ਸੱਚਖੰਡ ਦੁੱਧ ਧਾਰਾ ਜਗ੍ਹਾ ਬਣੀ ਹੋਈ ਹੈ। ਇਸ ਤੋਂ ਅੱਗੇ ਚਰਨ ਛੋਹ ਗੰਗਾ, ਉਹ ਪਵਿੱਤਰ ਜਗ੍ਹਾ ਬਣੀ ਹੋਈ ਹੈ। ਇਸ ਜਗ੍ਹਾ ਦੇ ਇਤਿਹਾਸ 'ਤੇ ਝਾਤੀ ਮਾਰੀਏ, ਜਦੋਂ ਮੀਰਾ ਬਾਈ ਦੀ ਬੇਨਤੀ ਸੁਣ ਕੇ ਗੁਰੂ ਰਵਿਦਾਸ ਜੀ ਇੱਥੇ ਸ੍ਰੀ ਗੁਰੂ ਖੁਰਾਲਗੜ੍ਹ ਸਾਹਿਬ ਵਿਖੇ ਪਹੁੰਚੇ ਤਾਂ ਇੱਥੇ ਆ ਕੇ ਗੁਰੂ ਜੀ ਨੇ ਸਤਸੰਗਤ ਸ਼ੁਰੂ ਕੀਤੀ। ਤਾਂ ਮੌਕੇ ਦੇ ਪੁਜਾਰੀਆਂ ਨੇ ਇੱਥੋਂ ਦੇ ਰਾਜਾ ਬੈਨ ਸਿੰਘ ਕੋਲ ਜਾ ਕੇ ਚੁਗਲੀ ਕੀਤੀ ਕਿ ਇੱਕ ਸ਼ੂਦਰ ਤੁਹਾਡੇ ਰਾਜ ਵਿੱਚ ਪਰਮਾਤਮਾ ਦਾ ਨਾਮ ਜਪ ਰਿਹਾ ਹੈ ਅਤੇ ਹੋਰਾਂ ਤੋਂ ਜਪਾ ਰਿਹਾ ਹੈ, ਕਿਉਂਕਿ ਉਸ ਟਾਈਮ ਸ਼ੂਦਰਾਂ ਨਾਲ ਬੜਾ ਵਿਤਕਰਾ ਕੀਤਾ ਜਾਂਦਾ ਸੀ, ਛੂਤ ਛਾਤ ਦੀ ਬਿਮਾਰੀ ਪੂਰੇ ਜ਼ੋਰਾਂ 'ਤੇ ਸੀ। ਤਾਂ ਰਾਜੇ ਨੇ ਕਿਹਾ ਕਿ ਉਸ ਨੂੰ ਤੁਰੰਤ ਹੀ ਗ੍ਰਿਫਤਾਰ ਕਰਕੇ ਘਰਾਸ ਭਾਵ ਚੱਕੀਆਂ ਚਲਾਉਣ ਦੀ ਸਜ਼ਾ ਲਗਾਓ। ਜਦੋਂ ਗੁਰੂ ਰਵਿਦਾਸ ਜੀ ਜੇਲ੍ਹ ਅੰਦਰ ਪਹੁੰਚੇ ਤਾਂ ਗੁਰੂ ਜੀ ਚੌਂਕੜਾ ਮਾਰ ਕੇ ਭਗਤੀ ਕਰਨ ਲੱਗੇ ਅਤੇ ਸਾਰੇ ਘਰਾਸ ਆਪਣੇ ਆਪ ਹੀ ਚੱਲਣ ਲੱਗ ਪਏ। ਇਹ ਕੌਤਕ ਵੇਖ ਕੇ ਰਾਜਾ ਬੈਨ ਜੀ ਗੁਰੂ ਜੀ ਦੇ ਚਰਨਾਂ ਉੱਪਰ ਢਹਿ ਪਿਆ। ਫਿਰ ਉਸਨੇ ਗੁਰੂ ਜੀ ਨੂੰ ਸਮਰੱਥ ਸਮਝ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਇੱਥੇ ਪਹਾੜੀ ਇਲਾਕਾ ਹੋਣ ਕਰਕੇ ਪੀਣ ਵਾਲੇ ਪਾਣੀ ਦੀ ਬਹੁਤ ਕਮੀ ਹੈ। ਤਾਂ ਗੁਰੂ ਰਵਿਦਾਸ ਜੀ ਨੇ ਉਹਨਾਂ ਦੀ ਬੇਨਤੀ ਮੰਨ ਕੇ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ ਇੱਥੇ ਗੰਗਾ ਪ੍ਰਗਟ ਕੀਤੀ, ਜੋ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਨਿਰੰਤਰ ਚੱਲ ਰਹੀ ਹੈ। ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਇਸ ਗੰਗਾ ਨੂੰ ਤੂੰ ਆਪਣੀ ਰਿਆਸਤ ਵਿੱਚ ਜਿੱਥੋਂ ਤੱਕ ਮਰਜ਼ੀ ਲਿਜਾ ਸਕਦਾ ਹੈ, ਜਿੱਥੇ ਤੱਕ ਤੂੰ ਚੱਲਦਾ ਜਾਵੇਂਗਾ ਗੰਗਾ ਤੇਰੇ ਪਿੱਛੇ ਪਿੱਛੇ ਆ ਜਾਵੇਗੀ, ਪਿੱਛੇ ਮੁੜ ਕੇ ਨਹੀਂ ਵੇਖਣਾ। ਸੋ ਬਚਨ ਮੰਨ ਕੇ ਰਾਜਾ ਅੱਗੇ ਅੱਗੇ ਚੱਲਦਾ ਗਿਆ ਤੇ ਗੰਗਾ ਉਸਦੇ ਪਿੱਛੇ ਪਿੱਛੇ ਚੱਲਦੀ ਗਈ। ਰਾਜਾ ਬੈਣ 500 ਮੀਟਰ ਚੱਲਦਾ ਰਿਹਾ ਤੇ ਫਿਰ ਮਨ ਵਿੱਚ ਸ਼ੰਕਾ ਪੈਦਾ ਹੋਈ ਕਿ ਮੈਂ ਪਿੱਛੇ ਮੁੜ ਕੇ ਵੇਖਾਂ ਕਿ ਗੰਗਾ ਸੱਚਮੁੱਚ ਉਸਦੇ ਪਿੱਛੇ ਆ ਰਹੀ ਹੈ ਜਾਂ ਨਹੀਂ। ਗੰਗਾ ਤਾਂ ਸੱਚਮੁੱਚ ਰਾਜੇ ਦੇ ਪਿੱਛੇ ਪਿੱਛੇ ਹੀ ਆ ਰਹੀ ਸੀ, ਪਰ ਜਦੋਂ ਰਾਜੇ ਨੇ ਪਿਛਾਂਹ ਮੁੜ ਕੇ ਦੇਖਿਆ ਤਾਂ ਗੰਗਾ ਉੱਥੇ ਹੀ ਅਲੋਪ ਹੋ ਗਈ। ਇਹ ਸਾਰੀ ਜਗ੍ਹਾ ਦੇ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਵਾਂਗੇ। ਵੀਡੀਓ ਨੂੰ ਅਖੀਰ ਤਾਈਂ ਜ਼ਰੂਰ ਵੇਖਿਓ ਜੀ। ਇਹ ਹੈ ਪਵਿੱਤਰ ਚਰਨ ਕੁੰਡ, ਜਿੱਥੇ ਗੁਰੂ ਰਵਿਦਾਸ ਜੀ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਨਾਲ ਗੰਗਾ ਪ੍ਰਗਟ ਕੀਤੀ ਸੀ, ਜੋ ਸਾਹਮਣੇ ਤੁਸੀਂ ਸਰੋਵਰ ਦੇ ਰੂਪ ਵਿੱਚ ਵੇਖ ਰਹੇ ਹੋ।
ਇਸ ਵਿੱਚ ਸੇਵਾਦਾਰਾਂ ਨੇ ਦੱਸਿਆ ਕਿ ਜਲ ਇਤਨਾ ਹੀ ਰਹਿੰਦਾ ਹੈ, ਪਰ ਜੇਕਰ ਸੰਗਤ ਜ਼ਿਆਦਾ ਆ ਜਾਵੇ ਤਾਂ ਕੁਦਰਤੀ ਇਸ ਵਿੱਚ ਸਰੋਵਰ ਦੇ ਵਿੱਚ ਪਾਣੀ ਦੀ ਮਾਤਰਾ ਆਪਣੇ ਆਪ ਵੱਧ ਜਾਂਦੀ ਹੈ। ਸੋ ਇਸ ਪਵਿੱਤਰ ਚਰਨ ਕੁੰਡ ਜਾਂ ਸਰੋਵਰ ਉੱਪਰ ਇਸ਼ਨਾਨ ਕਰਨਾ ਮਨ੍ਹਾ ਹੈ। ਇਸ ਤੋਂ ਅੱਗੇ ਇਸ਼ਨਾਨ ਕਰਨ ਵਾਸਤੇ ਸਾਹਮਣੇ ਛੋਟਾ ਜਿਹਾ ਸਰੋਵਰ ਬਣਿਆ ਹੋਇਆ ਹੈ, ਜੋ ਤੁਹਾਨੂੰ ਅੱਗੇ ਦਿਖਾਵਾਂਗੇ, ਜਿੱਥੇ ਸੰਗਤਾਂ ਇਸ਼ਨਾਨ ਕਰ ਸਕਦੀਆਂ ਹਨ। ਇਹ ਛੋਟਾ ਜਿਹਾ ਸਰੋਵਰ ਜਿਸ ਵਿੱਚ ਆਹ ਦੇਖੋ ਜੀ, ਉਸ ਕੁੰਡ ਵਿੱਚੋਂ ਅੰਡਰਗਰਾਊਂਡ ਪਾਣੀ ਲਿਆਂਦਾ ਹੋਇਆ ਹੈ। ਇੱਥੇ ਸੰਗਤਾਂ ਇਸ਼ਨਾਨ ਕਰਦੀਆਂ ਹਨ। ਦੂਸਰੀ ਸਾਈਡ ਮਾਤਾਵਾਂ ਭੈਣਾਂ ਲਈ ਸਰੋਵਰ ਬਣਿਆ ਹੋਇਆ ਹੈ। ਇਸ ਤੋਂ ਅੱਗੇ ਅੰਡਰਗਰਾਊਂਡ ਸਪਲਾਈ ਦੇ ਕੇ ਗੰਗਾ ਦੇ ਵਿੱਚ ਪਾਣੀ ਵਗ ਰਿਹਾ ਹੈ, ਜੋ ਲਗਾਤਾਰ ਚੱਲ ਰਿਹਾ ਹੈ। ਉਸ ਥੋੜ੍ਹੇ ਜਿਹੇ ਚਰਨ ਕੁੰਡ ਦੇ ਪਾਣੀ ਵਿੱਚੋਂ ਹੀ ਦਿਨ ਰਾਤ ਪਾਣੀ ਚੱਲ ਰਿਹਾ ਹੈ। ਸੋ ਇਹ ਕੁਦਰਤ ਦਾ ਕਰਿਸ਼ਮਾ ਤੁਹਾਨੂੰ ਅੱਗੇ ਜਾ ਕੇ ਵਿਖਾਉਣੇ ਹਾਂ। ਇਹ ਦੇਖੋ ਜੀ, ਇਹ ਆ ਗਈ ਆਪਾਂ ਗੰਗਾ ਦੇ ਵਿੱਚ। ਇੱਥੇ ਲਗਾਤਾਰ ਪਾਣੀ ਚੱਲ ਰਿਹਾ ਹੈ ਅਤੇ ਤੁਸੀਂ ਅੱਗੇ ਸਾਹਮਣੇ ਦੇਖੋਗੇ ਬਿਲਕੁਲ ਸਾਰੀ ਗੰਗਾ ਸੁੱਕੀ ਪਈ ਹੈ, ਪਾਣੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਇੱਧਰ ਉਸ ਕੁੰਡ ਦੇ ਬਰਾਬਰ ਹੀ ਪਾਣੀ ਦੀ ਅੰਡਰਗਰਾਊਂਡ ਸਪਲਾਈ ਲਿਆਂਦੀ ਹੈ। ਇੱਥੇ ਲਗਾਤਾਰ ਪਾਣੀ ਚੱਲ ਰਿਹਾ ਹੈ, ਜੋ ਸੋ ਤੁਸੀਂ ਵੀਡੀਓ ਵਿੱਚ ਵੀ ਦੇਖ ਰਹੇ ਹੋ। ਅੱਗੇ ਪਿੱਛੇ ਬਿਲਕੁਲ ਗੰਗਾ ਸੁੱਕੀ ਪਈ ਹੈ। ਦੇਖੋ, ਉਸ ਕੁੰਡ ਦੇ ਥੋੜ੍ਹੇ ਜਿਹੇ ਪਾਣੀ ਵਿੱਚੋਂ ਹੀ ਕਿੰਨਾ ਪਾਣੀ ਦਿਨ ਰਾਤ ਅੱਗੇ ਚੱਲ ਰਿਹਾ ਹੈ, ਜੋ ਅੱਗੇ ਅੱਗੇ ਜਾ ਕੇ ਵਧਦਾ ਹੀ ਜਾ ਰਿਹਾ ਹੈ, ਜੋ ਲਗਭਗ 2 ਟਿਊਬਵੈੱਲਾਂ ਦੇ ਬਰਾਬਰ ਹੋ ਜਾਵੇਗਾ, ਜਿਸ ਨੂੰ ਤੁਸੀਂ ਵੀਡੀਓ ਦੇ ਵਿੱਚ ਪ੍ਰਤੱਖ ਵੇਖ ਰਹੇ ਹੋ। ਸਾਇੰਸਦਾਨਾਂ ਨੇ ਵੀ ਇਸ ਰਹੱਸ ਨੂੰ ਜਾਣਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅੱਜ ਤੱਕ ਉਹ ਵੀ ਕੋਈ ਇਸ ਦਾ ਭੇਦ ਨਹੀਂ ਪਾ ਸਕੇ। ਦੇਖੋ, ਉਸ ਥੋੜ੍ਹਾ ਜਿਹੇ ਪਾਣੀ ਦੀ ਮਾਤਰਾ ਕਿੰਨੀ ਵੱਧ ਗਈ ਹੈ। ਦੇਖੋ, 2 ਟਿਊਬਵੈੱਲਾਂ ਦੇ ਬਰਾਬਰ ਪਾਣੀ ਉਲਟ ਦਿਸ਼ਾ ਵਿੱਚ ਚੜ੍ਹਦੇ ਵਾਲੇ ਪਾਸੇ ਨੂੰ ਵਗ ਰਿਹਾ ਹੈ। ਦੇਖੋ ਜੀ, ਜੋ ਦਿਨ ਰਾਤ ਉਸ ਕੁੰਡ ਦੇ ਥੋੜ੍ਹੇ ਜਿਹੇ ਪਾਣੀ ਚੋਂ ਨਿਰੰਤਰ ਪਾਣੀ ਚੱਲ ਰਿਹਾ ਹੈ। ਸੋ ਇਸ ਤੋਂ ਬਾਅਦ ਦੇਖੋ ਜੀ, ਪਾਣੀ ਦੀ ਮਾਤਰਾ ਹੌਲੀ ਹੌਲੀ ਘਟ ਗਈ, ਜੋ ਇੱਥੇ ਆ ਕੇ ਬਿਲਕੁਲ ਅਲੋਪ ਹੋ ਚੁੱਕਾ ਹੈ। ਸੋ 500 ਮੀਟਰ ਇੱਥੇ ਆ ਕੇ ਰਾਜਾ ਜੀ ਨੇ ਪਿੱਛੇ ਮੁੜ ਕੇ ਵੇਖਿਆ ਤੇ ਇੱਥੇ ਹੀ ਗੰਗਾ ਅਲੋਪ ਹੋ ਗਈ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪਿੱਛੇ ਦੋ ਟਿਊਬਵੈੱਲਾਂ ਦਾ ਪਾਣੀ ਲਗਾਤਾਰ ਆ ਰਿਹਾ ਸੀ ਤੇ ਇੱਥੇ ਆ ਕੇ ਉਹ ਗੰਗਾ ਬਿਲਕੁਲ ਸਮਾ ਗਈ, ਜੋ ਅੱਜ ਵੀ ਸਾਇੰਸਦਾਨਾਂ ਲਈ ਇੱਕ ਰਹੱਸ ਬਣਿਆ ਹੋਇਆ ਹੈ ਤੇ ਸੰਗਤਾਂ ਇਸ ਨੂੰ ਬੜੀ ਸ਼ਰਧਾ ਤੇ ਪ੍ਰੇਮ ਨਾਲ ਦਰਸ਼ਨ ਕਰਦੀਆਂ ਹਨ। ਸੋ ਇਸ ਜਗ੍ਹਾ 'ਤੇ ਆ ਕੇ ਵੇਖੋ, ਗੰਗਾ ਦਾ ਜਲ ਬਿਲਕੁਲ ਸਮਾਪਤ ਹੋ ਗਿਆ। ਇਸੇ ਜਗ੍ਹਾ 'ਤੇ ਹੀ ਆ ਕੇ ਹੀ ਉਸ ਰਾਜੇ ਬੈਣ ਨੇ ਪਿੱਛੇ ਮੁੜ ਕੇ ਦੇਖਿਆ ਸੀ। ਉਸੇ ਹੀ ਸਥਾਨ 'ਤੇ ਅੱਜ ਸਾਹਮਣੇ ਦੇਖੋ ਮੰਦਿਰ ਬਣਿਆ ਹੋਇਆ ਹੈ, ਜਿੱਥੇ ਰਾਜਾ ਜੀ ਨੇ ਪਿੱਛੇ ਮੁੜ ਕੇ ਦੇਖਿਆ ਸੀ, ਇੱਥੇ ਹੀ ਗੰਗਾ ਸਮਾਪਤ ਹੋ ਗਈ। ਸੋ ਇਹ ਕਰਿਸ਼ਮਾ ਅੱਜ ਵੀ ਤੁਸੀਂ ਪ੍ਰਤੱਖ ਆਪਣੀਆਂ ਅੱਖਾਂ ਨਾਲ ਵੇਖ ਸਕਦੇ ਹੋ।
ਇੱਥੇ ਸਮਾਈ ਹੈ ਕਿਲੋਮੀਟਰ ਕੇ ਦਾਇਰੇ में।
ਅੱਛਾ ਜੀ।
जो राजा बहन था ना, राजा बहन ने यहीं पीछे मुड़ के देखा था।
ਅੱਛਾ ਜੀ।
तो ਇੱਥੇ ਗੰਗਾ ਸਮਾਈ ਸੀ।
ਜੋ ਇਸੇ ਤਰ੍ਹਾਂ ਨਿਰੰਤਰ ਚੱਲ ਰਹੀ ਹੈ। ਸੋ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀ, ਇਸੇ ਤਰ੍ਹਾਂ ਗੰਗਾ ਇੱਥੋਂ ਚੱਲ ਰਹੀ ਹੈ ਤੇ ਇੱਧਰ ਲੋਪ ਵੀ ਹੋ ਰਹੀ ਹੈ। ਇਹ ਪ੍ਰਤੱਖ ਹੈ। ਸੋ ਗੁਰਬਾਣੀ ਦਾ ਫਰਮਾਨ ਹੈ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਇਸ ਜਗ੍ਹਾ ਤੇ ਤੁਹਾਨੂੰ ਪ੍ਰਤੱਖ ਦੇਖਣ ਨੂੰ ਮਿਲੇਗਾ ਔਰ ਇਸ ਜਗ੍ਹਾ ਤੋਂ ਗੰਗਾ ਪ੍ਰਗਟ ਹੁੰਦੀ ਹੈ ਔਰ 500 ਮੀਟਰ ਤੇ ਜਾ ਕੇ ਅਲੋਪ ਹੁੰਦੀ ਹੈ। ਘੱਟ ਤੋਂ ਘੱਟ ਦੋ ਟਿਊਬਵੈੱਲਾਂ ਦਾ ਪਾਣੀ ਇੱਥੋਂ ਚੱਲ ਰਿਹਾ, ਅੱਗੇ ਜਾ ਕੇ ਅਲੋਪ ਹੋ ਰਿਹਾ, ਤੁਸੀਂ ਜਾ ਕੇ ਦੇਖ ਵੀ ਲੈਣਾ।
ਗੁਰੂ ਜੀ ਨੇ ਆਪਣੇ ਸੱਜੇ ਚਰਨ ਦੀ ਛੋਹ ਦਿੱਤੀ। ਜਿਵੇਂ ਹੀ ਸੱਜੇ ਚਰਨ ਛੁਆਏ, ਉੱਥੋਂ ਗੰਗਾ ਫੁਹਾਰੇ ਦੇ ਰੂਪ ਵਿੱਚ ਪ੍ਰਗਟ ਹੋ ਗਈ। ਜੈਕਾਰੇ ਲੱਗਣ ਲੱਗ ਪਏ, ਧੰਨ ਨਿਰੰਕਾਰ, ਧੰਨ ਨਿਰੰਕਾਰ। ਗੁਰੂ ਜੀ ਮੌਜ 'ਚ ਆਏ, ਕਹਿਣ ਲੱਗੇ, ਰਾਜਨ, ਰੱਬ ਮੌਜ ਵਿੱਚ ਆ ਗਿਆ, ਰੱਬ ਮੌਜ ਵਿੱਚ ਆ ਗਿਆ। ਤੂੰ ਇੱਥੋਂ ਆਪਣੀ ਰਿਆਸਤ ਵਿੱਚ ਜਿੱਥੋਂ ਤੱਕ ਜਾਏਗਾ, ਇਹ ਗੰਗਾ ਤੇਰੇ ਪਿੱਛੇ ਪਿੱਛੇ ਆਏਗਾ, ਇਹ ਜਲ ਤੇਰੇ ਪਿੱਛੇ ਪਿੱਛੇ ਆਏਗਾ। ਤੇ ਫੇਰ ਤੂੰ ਜਾਣਾ ਵੀ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਹੈ। ਜਲ ਹਮੇਸ਼ਾ ਚੜ੍ਹਦੇ ਤੋਂ ਲਹਿੰਦੇ ਜਾਂਦਾ ਹੈ, ਲੇਕਿਨ ਤੂੰ ਚੜ੍ਹਦੇ ਵੱਲ ਨੂੰ ਜਾਣਾ ਹੈ, ਤੇਰੇ ਪਿੱਛੇ ਪਿੱਛੇ ਆਏਗਾ। ਰਾਜੇ ਨੇ ਗੁਰੂ ਜੀ ਦੀ ਗੱਲ ਨੂੰ ਮੰਨਿਆ, ਚੱਲ ਪਿਆ। ਹਜੇ 500 ਮੀਟਰ ਵੀ ਨਹੀਂ ਗਿਆ ਹੋਣਾ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਕਹਿਣ ਲੱਗਾ ਵੇਖਾਂ, ਭਾਵੇਂ ਉਸਨੇ ਕਰਾਸ ਚੱਲਦੇ ਵੇਖੇ ਸੀ, ਭਾਵੇਂ ਗੰਗਾ ਪ੍ਰਗਟ ਹੁੰਦੀ ਵੇਖੀ, ਮਨ ਵਿੱਚ ਵਹਿਮ ਆ ਗਿਆ ਤੇ ਪਿੱਛਾ ਮੁੜ ਕੇ ਵੇਖਦਾ ਹੈ। 500 ਮੀਟਰ ਵੀ ਨਹੀਂ ਚੱਲਿਆ ਹੋਣਾ, ਪਿੱਛਾ ਮੁੜ ਕੇ ਵੇਖਦਾ ਹੈ ਤੇ ਗੰਗਾ ਤੇ ਆ ਰਹੀ ਸੀ, ਉੱਥੇ ਅਲੋਪ ਹੋ ਗਈ। ਅੱਜ 24 ਘੰਟੇ 7-8 ਦੀ ਮੋਟਰ ਜਿੰਨਾ ਜਲ ਜਿਹੜਾ ਇੱਥੋਂ ਗੁਰੂ ਪਿਆਰੀ ਸਾਧ ਸੰਗਤ ਜੀ ਪ੍ਰਗਟ ਹੁੰਦਾ ਤੇ 500 ਮੀਟਰ 'ਤੇ ਜਾ ਕੇ ਅਲੋਪ ਹੋ ਜਾਂਦਾ। ਅਤੇ ਉਸ ਸਥਾਨ 'ਤੇ ਅੱਜ ਆਪਾਂ ਆਏ ਹਾਂ। ਗੁਰੂ ਮਹਾਰਾਜ ਦੇ ਇੱਥੇ ਆਉਣ ਦਾ ਲਾਭ ਤਾਂ ਹੀ ਹੈ ਜੇਕਰ ਆਪਾਂ ਗੁਰੂ ਜੀ ਦੀ ਕਹੀ ਹੋਈ ਗੱਲ ਨੂੰ ਮੰਨੀਏ। ਕੀ ਕਰੀਏ ਕਿ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਈਏ, ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਈਏ। ਜੇ ਆਪਣੇ ਕੋਲ ਹੋਰ ਪੈਸੇ ਹੈ ਤਾਂ ਕੋਈ ਰਿਸ਼ਤੇਦਾਰ ਦੇ ਬੱਚੇ ਨੂੰ ਪੜ੍ਹਾਈਏ, ਕਿਸੇ ਗਰੀਬ ਬੱਚੇ ਨੂੰ ਪੜ੍ਹਾਈਏ। ਨਸ਼ੇ ਛੱਡ ਦਈਏ, ਜਿੰਨੇ ਨਸ਼ੇ ਜਹਾਨ ਦੇ ਉਤਰ ਜਾਣ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਉਹ ਨਸ਼ਾ ਕਰੀਏ ਜਿਹੜਾ ਵਿੱਦਿਆ ਦਾ, ਗਿਆਨ ਦਾ, ਨਾਮਦਾਨ ਦਾ, ਅਤੇ ਫਿਰ ਆਪਾਂ ਲਾਭ ਲੈ ਸਕਦੇ ਹਾਂ। ਅਤੇ ਜੇਕਰ ਆਪਾਂ ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਗੁਰੂ ਜੀ ਦੀ ਗੱਲ ਨੂੰ ਨਹੀਂ ਮੰਨਦੇ ਹੋਏ ਬੇਮੁਖ ਹੋਵਾਂਗੇ ਤਾਂ ਫਿਰ ਸਤਿਗੁਰੂ ਨਾਮਦੇਵ ਮਹਾਰਾਜ ਦਾ ਸ਼ਬਦ ਹੈ, ਸਾਂਪ ਕੁੰਚ ਛੋੜੇ ਬਿਖ ਨਹੀਂ ਛਾਡੈ, ਉਦਕ ਮਾਹੇ ਬਗ ਧਿਆਨ ਮਾਂਡੇ। ਗੁਰੂ ਗ੍ਰੰਥ ਸਾਹਿਬ ਦਰਜ ਹੈ ਕਿ ਅਸੀਂ ਬਾਹਰੋਂ ਵਿਖਾਵਾ ਕਰਦੇ ਹਾਂ ਕਿ ਅਸੀਂ ਤਾਂ ਇਤਿਹਾਸਕ ਸਥਾਨਾਂ 'ਤੇ, ਅਸੀਂ ਤਾਂ ਗੁਰੂ ਜੀ ਦੇ ਚਰਨ ਛੋਹ ਗੰਗਾ 'ਤੇ, ਅਸੀਂ ਤਾਂ ਹੋਰ ਸਥਾਨਾਂ 'ਤੇ ਮੱਥਾ ਟੇਕ ਆਏ ਹਾਂ, ਵਿਖਾਵਾ ਕਰਦੇ ਹਾਂ। ਜਿਸ ਤਰ੍ਹਾਂ ਸੱਪ ਨੇ ਬਾਹਰੋਂ ਕੁੰਜ ਲਾਹ ਲਈ ਹੈ, ਇਸ ਤਰ੍ਹਾਂ ਅਸੀਂ ਬਾਹਰੋਂ ਕੱਪੜੇ ਬਦਲ ਲੈਂਦੇ ਹਾਂ, ਵਿਖਾਵਾ ਕਰ ਲੈਂਦੇ ਹਾਂ। ਲੇਕਿਨ ਜਿਸ ਤਰ੍ਹਾਂ ਸੱਪ ਜ਼ਹਿਰ ਨਹੀਂ ਛੱਡਦਾ, ਗੁਰਬਾਣੀ ਦਾ ਫਰਮਾਨ ਹੈ, ਉਸੇ ਤਰ੍ਹਾਂ ਅਸੀਂ ਅੰਦਰੋਂ ਕਾਮ, ਕ੍ਰੋਧ ਅਤੇ ਜਿਹੜੇ ਸਾਡੇ ਵਿਕਾਰ ਹੈ ਉਹਨਾਂ ਨੂੰ ਅਸੀਂ ਨਹੀਂ ਛੱਡਦੇ। ਭਾਵ ਕਿ ਗੁਰਬਾਣੀ ਦੀ ਗੱਲ ਨੂੰ ਨਹੀਂ ਮੰਨਦੇ, ਗੁਰੂ ਦੀ ਗੱਲ ਨੂੰ ਨਹੀਂ ਮੰਨਦੇ। ਗੁਰੂ ਦਾ ਦਾਨ ਦੇ ਜਾਵਾਂਗੇ, ਬਹੁਤ ਉੱਚੀ ਸੁੱਚੀ ਵਿੱਦਿਆ ਦੇਵਾਂਗੇ, ਧਾਰਮਿਕ ਵਿੱਦਿਆ ਦੇਵਾਂਗੇ, ਤਾਂ ਉਹ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਖੁਸ਼ਹਾਲ ਬਣਾ ਸਕਦੇ ਹੈ। ਅਸੀਂ ਵੀ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਲੇਕਿਨ ਅਗਰ ਅਸੀਂ ਵਹਿਮਾਂ ਭਰਮਾਂ 'ਚ ਪਵਾਂਗੇ, ਪਖੰਡ ਕਰਾਂਗੇ, ਇਹ ਕਦੋਂ ਪਤਾ ਲੱਗੇਗਾ? ਜਦੋਂ ਅਸੀਂ ਸਕੂਲੀ ਵਿੱਦਿਆ ਲੈ ਲਵਾਂਗੇ। ਇਸ ਤਰ੍ਹਾਂ ਦੀ ਬਹੁਤ ਸਾਰੀ ਗੁਰਬਾਣੀ ਦੇ ਵਿੱਚ ਸਾਨੂੰ ਕੁਝ ਕਰਨ ਵਾਸਤੇ ਅਤੇ ਕੁਝ ਨਾ ਕਰਨ ਵਾਸਤੇ ਕਿਹਾ ਗਿਆ। ਉਹ ਤਾਂ ਹੀ ਪਤਾ ਲੱਗੇਗਾ ਜੇਕਰ ਅਸੀਂ ਆਪ ਪੜ੍ਹਾਂਗੇ, ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਨਸ਼ਿਆਂ ਤੋਂ ਦੂਰ ਰਵਾਂਗੇ, ਅਤੇ ਫਿਰ ਅਸੀਂ ਗੁਰੂ ਮਹਾਰਾਜ ਦੀ ਵਿਚਾਰਧਾਰਾ ਨਾਲ ਜੁੜ ਕੇ ਆਪਣਾ ਜੀਵਨ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦਾ ਜੀਵਨ ਸਫਲ ਕਰ ਸਕਦੇ ਹਾਂ। ਜੈ ਗੁਰੂ ਸਾਹਿਬ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੋ ਇੱਥੇ ਜਦੋਂ ਆਏ ਤਾਂ ਉਹਨਾਂ ਨੇ ਜਿਹੜੇ ਰਾਜਾ ਬੈਨ ਸਿੰਘ ਸੀ, ਉਹਨਾਂ ਨੇ ਜਿਸ ਤਰ੍ਹਾਂ ਆਮ ਦੇਖਿਆ ਹੋਵੇਗਾ ਤੁਸੀਂ, ਜੋ ਪਿਛਲੇ ਛੂਆਛਾਤ ਦੇ ਮੁਤਾਬਕ ਜਦੋਂ ਗੁਰੂ ਰਵਿਦਾਸ ਜੀ ਇਸ ਸਮਾਜ ਨੂੰ ਜਗਾਉਣ ਲਈ ਔਰ ਅਵਤਾਰ ਧਾਰਿਆ ਤੇ ਛੂਆਛਾਤ ਵੱਡੇ ਪੈਮਾਨੇ 'ਤੇ ਸੀ। ਛੂਆਛਾਤ ਦੇ ਮੁਤਾਬਕ ਰਾਜਾ ਬੈਨ ਸਿੰਘ ਨੇ ਘਿਰਨਾ ਹੋਈ ਤਾਂ ਉਹਨਾਂ ਨੇ ਸਤਿਗੁਰੂ ਮਹਾਰਾਜ ਜੀ ਨੂੰ ਸਤਸੰਗ ਕਰਨ ਤੋਂ ਰੋਕਿਆ ਔਰ ਹੁਕਮ ਕੀਤਾ ਇਹਨੂੰ ਜੇਲ੍ਹ 'ਚ ਬੰਦ ਕਰੋ। ਤੋ ਸਾਧ ਸੰਗਤ ਜੀ ਜਦੋਂ ਜੇਲ੍ਹ 'ਚ ਬੰਦ ਕਰਿਆ, ਇੱਕ ਕਰਿਸ਼ਮਾ ਕੀਤਾ ਸਤਿਗੁਰੂ ਮਹਾਰਾਜ ਨੇ, ਅਪਾਰ ਕਿਰਪਾ ਹੋਈ ਉਹ ਪਰਮਾਤਮਾ ਦੀ। ਤੋ ਜਿਹੜੀ ਚੱਕੀਆਂ ਨੂੰ ਹੁਕਮ ਲਾਇਆ ਵੀ ਚੱਕੀ ਪੀਸਣੀਆਂ, ਤੋਂ ਚੱਕੀਆਂ ਆਪਣੇ ਆਪ ਚੱਲਣ ਲੱਗ ਗਈਆਂ। ਇਸ ਕਰਕੇ ਸਾਧ ਸੰਗਤ ਜੀ ਉਹ ਇਤਿਹਾਸ ਤਾਂ ਬੜਾ ਵੱਡਾ ਹੈ, ਪਰ ਸਾਧ ਸੰਗਤ ਜੀ ਉਹ ਚੱਕੀਆਂ ਜੋ ਅੱਜ ਵੀ ਬਿਰਾਜਮਾਨ ਹੈ, ਤਾਂ ਇਤਿਹਾਸਕ ਚੱਕੀਆਂ ਜੋ ਪੌੜ ਹੈ, ਜੋ ਪੱਥਰ ਹੈ, ਤਾਂ ਉਹ ਅੱਜ ਵੀ ਖੁਰਾਲਗੜ੍ਹ ਸਾਹਿਬ 'ਚ ਬਿਰਾਜਮਾਨ ਹੈ, ਇੱਥੇ ਵੀ ਬਿਰਾਜਮਾਨ ਹੈ। ਤੋ ਸਾਧ ਸੰਗਤ ਜੀ ਉਹ ਫਿਰ ਸਤਿਗੁਰੂ ਮਹਾਰਾਜ ਜੀ ਦੀ ਇਸ ਅਪਾਰ ਕਿਰਪਾ ਦੇ ਨਾਲ ਜਦੋਂ ਰਾਜਾ ਬੈਨ ਸਿੰਘ ਨੂੰ ਪਤਾ ਲੱਗਿਆ ਵੀ ਇਹ ਤਾਂ ਬਹੁਤ ਅਨਰਥ ਹੋਇਆ ਹੈ ਮੇਰੇ ਤੋਂ, ਤਾਂ ਉਹਨਾਂ ਨੇ ਆਪਣੀ ਮਾਫੀ ਮੰਗੀ, ਮਾਫੀ ਨੂੰ ਕਬੂਲ ਕੀਤਾ ਔਰ ਬੇਨਤੀ ਕੀਤੀ ਸਤਿਗੁਰੂ ਮਹਾਰਾਜ ਵੀ ਜਲ ਦੀ ਕਮੀ ਹੈ, ਪਹਾੜੀ ਇਲਾਕਾ ਹੈ, ਕਿਰਪਾ ਕਰੋ। ਤਾਂ ਸਤਿਗੁਰੂ ਮਹਾਰਾਜ ਨੇ ਇਸ ਜਗ੍ਹਾ 'ਤੇ ਆ ਕੇ ਸੱਜੇ ਪੈਰ ਦੇ ਅੰਗੂਠੇ ਦੇ ਨਾਲ ਇਸ ਜਲ ਨੂੰ ਚਲਾਇਆ ਔਰ ਹੁਕਮ ਕੀਤਾ ਵੀ ਇੱਥੇ ਛੂਆਛਾਤ ਨਹੀਂ ਹੈ, ਸਾਰੇ ਜਿੰਨੀ ਕਾਸਟਾਂ ਹੈ, ਜਿੰਨੀਆਂ ਬਰਾਦਰੀਆਂ ਹੈ, ਜਿੰਨੇ ਹੀ ਧਰਮ ਹੈ, ਉਹ ਸਾਰੇ ਇੱਥੇ ਚਾਰੇ ਵਰਨਾਂ ਦੇ ਲੋਕ ਇਸ ਪਵਿੱਤਰ ਜਲ ਤੋਂ ਪਾਣੀ ਪੀ ਸਕਦੇ ਆ ਔਰ ਲੈ ਸਕਦੇ। ਸਾਧ ਸੰਗਤ ਜੀ, ਇਸ ਤੋਂ ਬਾਅਦ ਸਾਰੇ ਪਿੰਡਾਂ ਦੇ ਲੋਕ ਇੱਥੋਂ ਜਲ ਲੈ ਕੇ ਵਰਤਦੇ ਆ ਔਰ।